ਦੁਬਈ ਦੇ ਕਾਰੋਬਾਰੀ ਨੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ Chandumajra ਦੇ ਉੱਤੇ 1 ਕਰੋੜ ਰੁਪਏ ਲਏ ਜਾਣ ਦਾ ਦੋਸ਼ ਲਾਇਆ ਔਰ ਪ੍ਰੋਫੈਸਰ ਪ੍ਰੇਮ ਸਿੰਘ Chandumajra ਸਾਡੇ ਨਾਲ ਮੌਜੂਦ ਨੇ। ਪ੍ਰੋਫੈਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਤੁਹਾਡੇ ਕੋਲੋਂ ਕਿ Jaspreet Singh Sidhu ਜੋ ਕਿ ਦੁਬਈ ਦੇ ਕਾਰੋਬਾਰੀ ਹੈ, ਤੁਸੀਂ ਉਹਨਾਂ ਨੂੰ ਜਾਣਦੇ ਹੋ?
ਮੇਰਾ ਉਹਦੇ ਨਾਲ ਨਾ ਕੋਈ ਵਾਸਤਾ, ਨਾ ਜਾਣ ਪਛਾਣ, ਨਾ ਕੋਈ ਗੱਲ। ਨਾਲੇ ਪਹਿਲੀ ਗੱਲ ਤਾਂ ਇਹ ਹੈ ਵੀ ਇੱਕ ਮਤਲਬ ਕਮਿਸ਼ਨ ਦਾ ਮੈਂਬਰ ਬਣਨ ਵਾਸਤੇ ਕਰੋੜ ਰੁਪਈਆ ਕੋਈ ਨਾ ਦੇ ਸਕਦਾ ਨਾ ਲੈ ਸਕਦਾ। ਇਹ ਇੱਕ ਸਾਜ਼ਿਸ਼ ਆ ਔਰ ਇੱਕ ਇਹ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਲਈ, ਸਾਜ਼ਿਸ਼ ਪਿੱਛੇ ਕਿਹਦਾ ਹੱਥ ਆ ਇਹ ਵੀ ਪਹਿਚਾਣ ਕਰਨ ਲਈ ਮੈਂ ਮਤਲਬ ਹੁਣ ਪੂਰੀ ਹੱਦ ਤੱਕ ਜਾਊਂਗਾ, ਕਿਉਂਕਿ ਪਹਿਲੀ ਵਾਰੀ ਨਹੀਂ, ਪਹਿਲਾਂ ਵੀ ਜਦੋਂ ਪਹਿਲਾਂ ਜਦੋਂ ਇੱਕ ਵਾਰੀ ਮਿਨਿਸਟਰੀ ਦੀ ਐਕਸਪੈਂਸ਼ਨ ਦੀ ਗੱਲ ਹੋਈ ਸੀ ਕੇਂਦਰ 'ਚ, ਉਦੋਂ ਵੀ ਇਸ ਤਰ੍ਹਾਂ ਦੀ ਇੱਕ ਲੈਟਰ ਪਾਇਆ ਗਿਆ MLA, MP, even prime minister ਸਾਹਿਬ ਤੱਕ, ਅਤੇ ਉਦੋਂ ਵੀ ਮੈਂ ਮਤਲਬ ਇਹਦੀ ਤਹਿ ਤੱਕ ਗਿਆ। ਮੈਂ ਮਤਲਬ ਜਿਹੜਾ ਸੀ ਪਹਿਲਾਂ ਤਾਂ ਇਹ ਬੰਦੇ ਨੇ ਮਤਲਬ ਇਹਨੂੰ ਬੁਲਾਇਆ, ਇਹਨੂੰ ਪੁੱਛਿਆ ਵੀ ਤੂੰ ਕਿਹਨੂੰ ਦਏ ਪੈਸੇ, ਕਿਵੇਂ ਕੀਤਾ। ਇਹਨੇ ਸੰਤੋਖ ਸਿੰਘ ਦਾ ਨਾਮ ਲਿਆ ਮੱਲੇ ਦਾ, ਸਾਡਾ ਉੱਥੇ ਵਰਕਿੰਗ ਮੇਟ ਦਾ ਮੈਂਬਰ ਆ, ਪੁਰਾਣਾ ਜਥੇਦਾਰ ਆ। ਮੈਂ ਉਹਨੂੰ ਬੁਲਾਇਆ, ਉਹਨੂੰ ਮੈਂ ਪੂਰਾ ਘੂਰ ਕੇ ਪੁੱਛਿਆ, ਉਹ ਕਹਿੰਦਾ ਵੀ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਫਿਰ ਮੇਰੀ ਤਸੱਲੀ ਨਾ ਹੋਈ, ਫਿਰ ਮੈਂ SSP ਨਵੇਂ ਸ਼ਹਿਰ ਨੂੰ ਸ਼ਿਕਾਇਤ ਕੀਤੀ ਵੀ ਜਿਵੇਂ ਮਰਜ਼ੀ ਕਰ, ਇਨਵੈਸਟੀਗੇਸ਼ਨ ਕਰ। ਉਹਨੇ ਕੀਤੀ ਅਤੇ ਫਿਰ ਇੱਕ ਵਾਰੀ ਬੁਲਾਇਆ, ਫਿਰ ਮੈਂ ਕਿਹਾ ਦੁਬਾਰਾ ਫਿਰ ਇਹਨੂੰ ਸੀ ਸਟਾਫ ਦੇ, ਤਾਂ ਕਿ ਮਤਲਬ ਇਹਦੇ 'ਚ ਪਿੱਛੇ ਗੱਲ ਤਾਂ ਕੱਢੀਏ ਵੀ ਗੱਲ ਕੀ ਹੈ। ਉਹਨੇ ਦੁਬਾਰਾ ਉਹਨੂੰ ਜਥੇਦਾਰ ਨੂੰ ਲਿਆਂਦਾ, ਉਹਨੇ ਕਿਹਾ ਵੀ ਅਸੀਂ ਦੋ ਵਾਰੀ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਕਰ ਲਈ, ਇੰਟਰੋਗੇਟ ਕਰ ਲਿਆ, ਕੋਈ ਗੱਲ ਹੈ ਨਹੀਂ। ਅਤੇ ਫਿਰ ਇਹ ਜਿਹੜਾ ਬੰਦਾ Jaspreet Sidhu ਆ, ਇਹਨਾਂ ਨੂੰ ਅਸੀਂ ਬੁਲਵਾਇਆ ਉੱਥੇ ਪੁਲਿਸ ਨੇ ਵੀ ਤੁਸੀਂ ਪਤਾ ਦੱਸੋ ਸੀ ਵੀ ਤੁਹਾਨੂੰ ਕਿਹਨੇ ਕਿੱਥੇ ਦਿੱਤੇ, ਕਿਵੇਂ ਦਿੱਤੇ। ਉੱਥੇ ਗਏ ਨਹੀਂ, ਮੇਰਾ ਖਿਆਲ 10 ਵਾਰੀ ਉਹਨਾਂ ਨੇ ਪੁਲਿਸਾਂ ਨੇ ਬੁਲਾਇਆ, ਉੱਥੇ ਗਏ ਨਹੀਂ। ਅਤੇ ਫਿਰ ਪੁਲਿਸ ਨੇ ਮੈਨੂੰ, ਮੈਂ ਵਾਰ ਵਾਰ ਪੁੱਛਦਾ ਰਿਹਾ ਵੀ ਕੀ ਕੱਢਿਆ ਉਹਦੇ 'ਚੋਂ। ਉਹਨਾਂ ਨੇ ਕਿਹਾ ਵੀ ਜਦੋਂ ਜਿਹੜਾ ਸ਼ਿਕਾਇਤ ਕਰਤਾ ਉਹੀ ਸਾਹਮਣੇ ਨਹੀਂ ਆਉਂਦਾ, ਵੀ ਫਿਰ ਤੁਸੀਂ ਕਿਉਂ ਬਾਤ ਇਸ ਗੱਲ 'ਤੇ ਪਿੱਛੇ ਪਏ ਹੋ। ਫਿਰ ਮੈਂ ਵੀ ਸੋਚਿਆ ਵੀ ਕਿਸੇ ਦੀ ਸਾਜ਼ਿਸ਼ ਸੀ, ਚਲੋ ਜਿਹੜਾ ਫੇਸਬੁੱਕ 'ਤੇ ਪਾਇਆ ਉਹ ਵੀ ਫਿਰ ਇਹਨੇ ਡਿਲੀਟ ਕਰਾ ਤੀ।
ਤੁਸੀਂ ਕਹਿੰਦੇ ਕਿ ਸਾਜ਼ਿਸ਼ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਕਿ ਕੇਂਦਰ ਦੇ ਵਿੱਚ ਜਿਹੜੀ ਕੈਬਨਿਟ ਹੈ ਉਹ 'ਚ ਫੇਰ ਬਦਲ ਹੋਣਾ ਹੈ, ਸਾਜ਼ਿਸ਼ ਕੌਣ ਕਰ ਰਿਹਾ ਫਿਰ?
ਨਹੀਂ, ਇਹ ਅਸਲ 'ਚ ਬਲੈਕਮੇਲਰ ਆ ਇਹ ਬੰਦਾ, ਜੋ ਮੈਨੂੰ ਲੱਗਦਾ ਵੀ ਇਹ ਸਮਝਦਾ ਵੀ ਖਨੀ ਸ਼ਾਇਦ ਇਸੇ ਤਰ੍ਹਾਂ ਇਹਨੇ ਪਹਿਲਾਂ ਵੀ ਆਪਣੇ ਫਾਦਰ ਸਾਹਿਬ ਨੂੰ ਵੀ ਆਪਣੇ ਨੂੰ ਇਸੇ ਤਰ੍ਹਾਂ ਬਲੈਕਮੇਲ ਕਰਕੇ ਕਿਸੇ ਨੂੰ ਦੱਸਦੇ ਆ ਲੋਕ ਵੀ ਉਹਦੇ ਦਵਾਏ। ਇਹ ਇੱਕ ਜਿਹੜੇ ਕੁਛ ਲੋਕਾਂ ਦੀ ਆਦਤ ਬਣ ਜਾਂਦੀ ਹੈ ਵੀ ਇਸੇ ਤਰ੍ਹਾਂ ਅਸੀਂ ਡਰਾ ਕੇ ਬਲੈਕਮੇਲ ਕਰਕੇ ਆਪਣੀ ਪੋਲੀਟੀਕਲ ਬੰਦਿਆਂ ਨੂੰ ਵੀ ਮਤਲਬ ਝੂਠੇ ਦੋਸ਼ ਲਵਾ ਕੇ ਕੁਛ ਖੱਟ ਲਾਂਗੇ। ਪਰ ਮੈਂ ਹੁਣ ਇਸ ਨਤੀਜੇ 'ਤੇ ਪਹੁੰਚਿਆ ਵੀ ਇਹੋ ਜਿਹੇ ਬੰਦਿਆਂ ਨੂੰ ਸਬਕ ਸਿਖਾਉਣਾ ਚਾਹੀਦਾ, ਮਤਲਬ ਲਾਜ਼ਮੀ ਇਹਦੀ ਘੋਖ ਕਰਨੀ ਚਾਹੀਦੀ ਹੈ ਵੀ ਜਿਸ ਹਿਸਾਬ ਨਾਲ ਇਹਨੇ ਐਡਾ ਗੰਭੀਰ ਦੋਸ਼ ਮੇਰੇ 'ਤੇ ਲਾਇਆ, ਸਰਾਸਰ ਝੂਠਾ ਲਾਇਆ।
ਸਿੱਧੂ ਇਹ ਗੱਲ ਕਹਿ ਰਿਹਾ ਹੈ ਕਿ ਉਹ ਤੁਹਾਡੇ ਘਰੇ, ਤੁਸੀਂ ਉਹਨਾਂ ਨੂੰ ਮਿਲੇ ਹੋ ਕਦੇ? ਪਹਿਲਾ ਸਵਾਲ ਤਾਂ ਇਹੀ ਹੈ।
ਨਹੀਂ, ਸਾਡੇ ਕੋਲ ਤਾਂ ਹੁਣ ਦੇਖੋ ਦੁਨੀਆ ਆਉਂਦੀ ਆ, ਤੁਸੀਂ ਸਵੇਰੇ ਆਉਂਦੇ ਹੋ, ਤੁਸੀਂ ਕਿੰਨੀ ਵਾਰੀ ਆਉਂਦੇ ਹੋ, 500-500 ਬੰਦਾ, 700-700 ਬੰਦਾ ਰੋਜ਼ ਆਉਂਦਾ। ਕੋਈ ਕਿਸੇ ਨਾਲ ਆ ਗਿਆ ਹੋਵੇ, ਮੈਨੂੰ ਇਸ ਗੱਲ ਦਾ ਨਾ, ਇਹਦੇ ਨਾਲ ਮੇਰੀ ਕੋਈ ਰਿਲੇਸ਼ਨ ਨਹੀਂ, ਨਾ ਕੋਈ ਪਛਾਣ ਆ ਅਤੇ ਨਾ ਕੋਈ ਇਸ ਤਰ੍ਹਾਂ ਦਾ ਰਿਸ਼ਤਾ ਵੀ ਮੈਂ ਮਤਲਬ ਸਾਡੀ ਕੋਈ ਨੇੜ ਦਾ ਵੀ, ਜਾਂ ਮਤਲਬ ਇਹੋ ਜਿਹੇ ਬੰਦੇ ਨੂੰ ਕਿਉਂ ਮੈਂ ਲਾਊਂਗਾ, ਕਿਉਂ ਮੈਂ ਇਹਦੇ ਵਾਸਤੇ ਕਰੂੰਗਾ ਕਿ ਔਰ ਮੈਂ ਕੀ ਅਥਾਰਟੀ ਆ ਪਹਿਲੀ ਇਹ ਵੀ ਗੱਲ ਆ, ਇਹ ਕਹਿੰਦਾ ਜੀ ਜਦੋਂ ਮਤਲਬ ਪਾਰਲੀਮੈਂਟ ਦੀਆਂ ਚੋਣਾਂ ਸੀ ਉਦੋਂ ਪਹਿਲਾਂ ਚੋਣ ਅਨਾਉਂਸ ਹੋਣ ਤੋਂ, ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਕਹਿੰਦਾ ਦਏ ਵੀ ਵੋਟਾਂ ਲੈਣੀਆਂ ਬੰਦੇ ਨੇ ਕਿ ਪੈਸੇ ਲੈਣੇ ਆ, ਮਤਲਬ ਨਾਲੇ ਫਿਰ ਜੇ ਅਪਾਇੰਟਮੈਂਟ ਕਰਕੇ ਕੋਈ ਵੋਟ ਪਾ ਦੂ। ਮਤਲਬ ਇਸ ਕਿਸਮ ਦੇ ਬੇਹੁਦਾ ਗੱਲਾਂ, ਜਾਣੀ ਜਿਨ੍ਹਾਂ ਦਾ ਕੋਈ ਲੌਜਿਕ ਨਹੀਂ, ਉਹ ਗੱਲਾਂ ਇਹ ਕਰਦਾ। ਇਹ ਸੱਚੀ ਗੱਲ ਤਾਂ ਇਹ ਆ ਵੀ, ਸੱਚਾਈ ਤਾਂ ਇਹ ਆ ਵੀ ਟੋਟਲੀ ਫਰਾਡ, ਟੋਟਲੀ ਝੂਠ ਔਰ ਬੇਤੁਕੀਆਂ ਗੱਲਾਂ ਨੇ। ਇਹਦੀ ਡੈਫੇਮੇਸ਼ਨ ਦਾ ਕੇਸ ਵੀ ਅਸੀਂ ਪਾਵਾਂਗੇ ਤੇ ਵੈਸੇ ਵੀ ਛਾਣਬੀਨ ਕਰਾਂਗੇ ਵੀ ਇਹ ਕੀ ਹੈ।
Jaspreet Sidhu ਇਹ ਦੋਸ਼ ਲਾ ਰਿਹਾ ਹੈ ਕਿ ਉਹ ਤੁਹਾਡੇ ਘਰ ਆਉਂਦਾ ਰਿਹਾ ਬਕਾਇਦਾ ਔਰ ਤੁਸੀਂ ਉਹਨਾਂ ਨੂੰ ਆਫਰ ਕੀਤਾ ਸੀਗਾ ਕਿ ਤੂੰ ਵਧੀਆ ਕੰਮ ਕਰਦਾ, ਤੈਨੂੰ ਅਸੀਂ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਦਾ।
ਵਧੀਆ ਕੰਮ ਇਹ ਕਾਹਦੇ, ਵਧੀਆ ਕੰਮ ਨੂੰ ਇਹ ਕਿਤੇ ਕਿਹੜਾ ਕੰਮ ਕਰਦਾ ਸੀ ਵਧੀਆ? ਨਾ ਇਹਨੂੰ ਮੈਂ ਪਿਛੋਕੜ ਜਾਣਾ, ਨਾ ਇਹਨੂੰ ਮੈਂ ਜਾਣਾ। ਵਧੀਆ ਕੰਮ ਇਹ ਤਾਂ ਇਹ ਵਧੀਆ ਕੰਮ ਕੀ ਕਰਦਾ ਸੀ? ਕਿਸੇ ਨੌਕਰੀ 'ਤੇ ਕਰਦਾ ਸੀ, ਕਿਸੇ ਜੋਬ, ਮਤਲਬ ਹੋਰ ਕੋਈ ਕੰਮ ਕਰਦਾ ਸੀ, ਕੀ ਕੰਮ ਕਰਦਾ ਸੀ? ਨਾ ਇਹਦੇ ਨਾਲ ਸਾਡੀ ਜਾਣ ਪਛਾਣ। ਇਹ ਤਾਂ ਮੈਂ ਕੇਵਲ ਉਦੋਂ ਬੁਲਾਇਆ ਇਹਨੂੰ ਜਦੋਂ ਇਹਨੇ ਫੇਸਬੁੱਕ 'ਤੇ ਪਾਏ, ਉਦੋਂ ਮੈਂ ਜ਼ਰੂਰ ਇਹਨੂੰ ਵੀ ਬੁਲਾਇਆ, ਇਹਦੇ ਫਾਦਰ ਨੂੰ ਵੀ ਬੁਲਾਇਆ। ਇਹਨਾਂ ਨੂੰ ਕਿਹਾ ਵੀ ਇਹ ਤੁਸੀਂ ਗਲਤ ਦੋਸ਼ ਲਾਏ ਆ, ਦੱਸੋ। ਤੇ ਇਹਨਾਂ ਨੇ ਉਹਦਾ ਸੰਤੋਖ ਸਿੰਘ ਦਾ ਨਾਂ ਲਿਆ, ਮੈਂ ਸੰਤੋਖ ਸਿੰਘ ਨੂੰ ਬੁਲਾਇਆ। ਫਿਰ ਸੰਤੋਖ ਸਿੰਘ ਨੇ ਕਿਹਾ ਜਦੋਂ ਵੀ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਫਿਰ ਵੀ ਮੇਰੀ ਤਸੱਲੀ ਨਹੀਂ ਹੋਈ, ਫਿਰ ਮੈਂ SSP ਨਵੇਂ ਸ਼ਹਿਰ ਦੀ ਡਿਊਟੀ ਲਾਈ ਵੀ ਤੁਸੀਂ ਇਹਦੀ ਇਨਵੈਸਟੀਗੇਸ਼ਨ ਕਰੋ। ਫਿਰ ਉਹਨਾਂ ਕੋਲ ਗਿਆ ਨਹੀਂ। ਇਹ ਤਾਂ ਨਿਰੇ ਹੀ, ਮਤਲਬ ਇਹ ਤੋਂ ਵੱਧ ਝੂਠ ਹੋਰ ਕੀ ਸਕਦਾ? ਨਾ ਸਾਡੇ ਨਾਲ ਇਹਦਾ ਇੱਥੇ ਕੀ ਰਿਸ਼ਤਾ, ਮਤਲਬ ਨਾ
ਕਦੇ ਤੁਹਾਡੀ ਫੋਨ ਤੇ ਗੱਲਬਾਤ ਉਹਨਾਂ ਦੇ ਨਾਲ ਹੋਈ ਹੋਵੇ ਇਸ ਪੂਰੇ ਮਾਮਲੇ ਨੂੰ ਲੈ ਕੇ, ਕਦੇ ਗੱਲਬਾਤ ਹੋਈ ਤੁਹਾਡੀ ਫੋਨ ਤੇ?
ਆਈ ਸੀ ਜਦ ਮੈਂ ਬੁਲਾਇਆ ਨਾ, ਜਦ ਇਹਦੇ 'ਤੇ ਆਪਣਾ ਜਦੋਂ ਇਹ ਫੇਸਬੁੱਕ 'ਤੇ ਇਹਨੇ ਪਾਈ ਚਿੱਠੀਆਂ ਲਿਖੀਆਂ, ਉਦੋਂ ਮੈਂ ਬੁਲਾਇਆ ਸੀ। ਉਦੋਂ ਇਹਨੂੰ ਮੈਂ ਇੱਥੇ ਬੁਲਾ ਕੇ ਬਕਾਇਦਾ ਪੁੱਛਿਆ ਵੀ ਤੂੰ ਕਿਸ ਹਿਸਾਬ ਨਾਲ ਇਹ ਦੋਸ਼ ਲਾ, ਕਿਹਨੇ ਤੇਰੇ ਤੋਂ ਪੈਸੇ ਲਏ? ਇਹਨੇ ਸੰਤੋਖ ਸਿੰਘ ਦਾ ਨਾਂ ਲਿਆ ਵੀ ਉਹਨੇ ਲਏ ਆ, ਤੇ ਬਲਕਿ ਮੈਨੂੰ ਕਹਿੰਦਾ ਜੀ ਚੈੱਕ ਰਾਹੀਂ ਲਏ ਆ, ਤੇ ਚੈੱਕ ਰਾਹੀਂ ਵੀ ਖਾਨੀ ਕਿਸੇ ਸਰਪੰਚ ਦਾ ਨਾਮ। ਮੈਂ ਤਾਂ SSP ਨੂੰ ਕਿਹਾ ਵੀ ਉਹ ਸਰਪੰਚ ਦਾ ਨਾਮ ਵੀ ਲਿਆ, ਸਰਪੰਚ ਵੀ ਮੁੱਕਰ ਗਿਆ ਵੀ ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ। ਤੇ ਜੇ ਚੈੱਕ ਨਾਲ ਕੋਈ ਲਿਆ ਹੋਵੇ ਤਾਂ ਸੰਤੋਖ ਸਿੰਘ ਦੇ ਖਾਤੇ 'ਚ ਜਮ੍ਹਾਂ ਹੋਏ ਹੋਣ, ਕੋਈ ਪਤਾ ਲੱਗੇ ਹੋਵੇ, ਫਿਰ ਜਾ ਕੇ ਪੁਲਿਸ ਕੋਲ ਦੱਸੇ, ਉੱਥੇ ਗਿਆ ਨਹੀਂ। ਹਾਂ,
ਕੁਝ ਮੀਡੀਆ ਦੇ ਕੋਲ ਉਹਨੇ ਕੁਝ ਆਡੀਓ ਕਲਿੱਪਸ ਵੀ ਜਾਰੀ ਕੀਤੀਆਂ ਜਿਹੜੀ ਕਿ ਤੁਹਾਡੀ ਤੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ।
ਇਹ ਜਿਹੜੀ ਗੱਲ ਆ, ਕਿਤੇ ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਕਦੇ 5 ਰੁਪਏ ਕਿਸੇ ਤੋਂ ਮੰਗੇ ਹੋਣ, 5 ਰੁਪਏ ਕਿਸੇ ਤੋਂ ਲਏ ਹੋਣ, ਚਾਹ ਦਾ ਕੱਪ ਵੀ ਪੀਤਾ ਹੋਵੇ। ਮੈਂ ਸਹੁੰ ਖਾ ਕੇ ਕਹਿ ਸਕਦਾ, ਮਤਲਬ ਨੇਮ ਚੱਕ।
ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿੰਨੀ ਵਾਰੀ ਹੋਈ ਜਿਹੜੀ ਤੁਸੀਂ ਦੱਸਿਆ ਵੀ ਤੁਸੀਂ ਉਹਨਾਂ ਨੂੰ ਬੁਲਾਇਆ ਸੀ, ਉਹ ਫਿਰ ਆਇਆ?
ਮੈਂ ਤਾਂ ਉਦੋਂ ਹੀ ਬੁਲਾਇਆ, ਵੈਸੇ ਉਹ ਉਹਦੇ ਨਾਲ ਕਿਤੇ ਜਿਵੇਂ ਕਿਸੇ ਆਇਆ ਹੋਵੇ, ਜਿਵੇਂ ਆਮ ਪਬਲਿਕ ਆਉਂਦੀ ਆ, ਮੈਂ ਨਹੀਂ ਕਹਿ ਸਕਦਾ, ਪਰ ਮੈਂ ਜਦੋਂ ਬੁਲਾਇਆ ਉਹਨੂੰ ਉਦੋਂ ਇੱਕ ਵਾਰੀ ਬੁਲਾਇਆ ਸੀ।
ਪਰ ਉਹ ਕਹਿੰਦੇ ਕਿ ਤੁਸੀਂ ਤਿੰਨ ਬੰਦੇ ਉਹਨਾਂ ਨਾਲ ਮੁਲਾਕਾਤ ਹੋਈ ਹੈ, ਉਹ ਸੀ ਸੰਤੋਖ ਸਿੰਘ ਮੱਲਾ ਸੀ।
ਉਹ ਤਾਂ ਹੁਣ ਉਹ ਤਾਂ ਇੰਨੀ ਗੱਪ ਮਾਰ, ਜਿਹੜਾ ਬੰਦਾ ਇਹ ਕਹਿ ਸਕਦਾ ਵੀ ਮੇਰੇ ਤੋਂ ਕਰੋੜ ਰੁਪਈਆ ਲੈ ਲਿਆ ਤਾਂ ਉਹ ਕੁਛ ਵੀ ਝੂਠ ਬੋਲ ਸਕਦਾ।
ਤੁਸੀਂ ਕਾਫੀ ਸੀਨੀਅਰ ਆਗੂ ਹੋ ਔਰ ਤੁਹਾਡੇ ਤੇ ਇਹ ਐਲੀਗੇਸ਼ਨ ਕਿਉਂ ਲਾਇਆ ਉਹਨਾਂ, ਉਹ ਵੀ ਇਸ ਵੇਲੇ ਜਦੋਂ ਚੋਣਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ, ਕੇਂਦਰ 'ਚ ਕੈਬਨਿਟ ਦਾ?
ਇਹ ਤਾਂ ਹੁਣ ਤੁਸੀਂ ਦੇਖ ਵੀ ਹਿਸਾਬ ਲਾ ਸਕਦੇ ਹੋ ਵੀ ਕਿਉਂ ਮਤਲਬ ਇਹ ਮਤਲਬ ਮੇਰੇ ਤੇ ਲਾ ਰਹੇ ਨੇ, ਤੇ ਉਦੋਂ ਲਾਉਂਦੇ ਨੇ ਜਦੋਂ ਵੀ ਕਦੇ ਇਹੋ ਜਿਹੀ ਗੱਲ ਚੱਲਦੀ ਹੋਵੇ ਵੀ ਕੇਂਦਰ 'ਚ ਐਕਸਪੈਂਸ਼ਨ ਹੋ ਰਹੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਪੋਲੀਟੀਕਲ ਹਿਲਜੁਲ ਹੋ ਰਹੀ ਆ, ਉਦੋਂ ਹੀ ਲੱਗਦੇ ਆ ਇਹ ਤਾਂ।
ਤੁਹਾਡੀ ਪਾਰਟੀ ਦੇ ਵਿੱਚ ਵੀ ਕੁਝ ਤੁਸੀਂ ਸੰਕੇਤ
ਨਹੀਂ, ਪਾਰਟੀ 'ਚ ਮਤਲਬ ਨਹੀਂ ਹੁੰਦਾ, ਪਾਰਟੀ ਵਾਲੇ ਕਿਉਂ ਕਰਨੇ ਪਾਰਟੀ? ਹਾਂ, ਪਾਰਟੀ ਤਾਂ ਬਲਕਿ ਪਾਰਟੀ ਨੂੰ ਤਾਂ ਡਿਫੇਮ ਕਰਨ ਲਈ, ਜੇ ਮੈਂ ਡਿਫੇਮ ਹੁੰਦਾ ਤਾਂ ਪਾਰਟੀ ਡਿਫੇਮ ਹੁੰਦੀ ਹੈ, ਤਾਂ ਇੱਕ ਸਾਜ਼ਿਸ਼ ਦਾ ਹਿੱਸਾ।
ਇਸ ਮੁੱਦੇ ਨੂੰ ਲੈ ਕੇ ਜਿੱਦਾਂ ਦੇ ਐਲੀਗੇਸ਼ਨ ਲਾਏ, ਤੁਸੀਂ ਪਾਰਟੀ ਪ੍ਰਧਾਨ ਨਾਲ ਗੱਲਬਾਤ ਕੀਤੀ?
ਪਾਰਟੀ ਜਦ ਪਹਿਲਾਂ ਇਹ ਲੈਟਰ ਲਿਖਿਆ ਸੀ ਉਦੋਂ ਇਹਨਾਂ ਨੇ ਗੱਲ ਕੀਤੀ ਸੀ, ਉਦੋਂ ਮੈਂ ਸੀਐਮ ਸਾਹਿਬ ਦੇ ਨੋਟਿਸ ਵੀ ਲੈਂਦੀ ਸੀ, ਸੁਖਬੀਰ ਜੀ ਦੇ ਵੀ ਲੈਂਦੀ ਸੀ ਵੀ ਇਸ ਤਰ੍ਹਾਂ ਦਾ ਇਹ ਲੈਟਰ ਕੱਢਿਆ, ਉਹ ਡਿਲੀਟ ਜਿਹੜਾ ਕੀਤਾ ਮੈਂ ਤੁਹਾਨੂੰ ਦੱਸਿਆ, ਮੈਂ ਵੀ ਬੁਲਾਇਆ ਸੀ। ਉਦੋਂ ਸਾਰਿਆਂ ਨੇ ਕਿਹਾ ਵੀ ਇਹ ਬੰਦਾ ਇੱਕ ਸਾਜ਼ਿਸ਼ੀ ਹੈ, ਵੀ ਚਲੋ ਤੁਸੀਂ ਇਨਵੈਸਟੀਗੇਸ਼ਨ ਕਰਾ ਲਓ। ਮੈਂ ਐਸਐਸਪੀ 'ਤੇ ਵੀ ਕਰਾਈ। ਹਾਂ, ਐਸਐਸਪੀ ਨੇ ਦੇਖ ਨੋਟ ਤੋਂ ਆਹ ਭੇਜੀ ਜਿਹੜੀ ਮੈਨੂੰ ਕਾਪੀ ਵੀ ਅਸੀਂ ਸਾਰਾ ਕਰਕੇ ਦੇਖ ਲਿਆ, ਜਦੋਂ ਸਾਥ ਹੀ ਨਹੀਂ ਦੇ ਰਿਹਾ, ਆ ਹੀ ਨਹੀਂ ਰਿਹਾ, ਵੀ ਫਿਰ ਤੁਸੀਂ ਕਿਹੜੀ ਗੱਲੋਂ ਕਰਦੇ ਹੋ?
ਕੋਈ ਤੁਹਾਡੇ ਮੋਬਾਈਲ ਤੇ ਉਹਨੇ ਕੋਈ ਮੈਸੇਜ ਵਗੈਰਾ ਵੀ ਤੁਹਾਨੂੰ ਭੇਜਦਾ, ਜਿਵੇਂ ਤੁਸੀਂ ਕਿਹਾ ਬਲੈਕਮੇਲ, ਤੁਹਾਡੇ ਮੈਸੇਜ ਕੋਈ ਭੇਜੇ ਉਹਨੇ?
ਮੈਂ ਵੈਸੇ ਕਦੇ ਮੈਸੇਜ ਦੇਖੇ ਵੀ ਨਹੀਂ ਹੈ, ਸਹੀ ਗੱਲ ਤਾਂ ਇਹ ਆ, ਪਰ ਆਹ ਜਦੋਂ ਲੱਗਿਆ ਸੀ ਪਤਾ ਵੀ ਜਿਹੜੀ ਚਿੱਠੀ ਲਿਖੀ ਆ ਉਹ ਜ਼ਰੂਰ ਮੇਰੇ ਫੇਸਬੁੱਕ 'ਤੇ ਮੈਨੂੰ ਕਈਆਂ ਨੇ ਦੱਸੀ, ਮੈਂ ਆਪਣੇ ਤਾਂ ਪੜ੍ਹੀ ਵੀ ਨਹੀਂ, ਉਹਨਾਂ ਦੇਖੀ ਆ, ਪਰ ਮੈਂ ਜਦੇ ਨੋਟਸ ਲਿਆ ਉਹਦਾ, ਜਦੋਂ ਮਤਲਬ ਇਸ ਗੱਲ ਦਾ ਪਤਾ ਲੱਗਿਆ ਉਦੋਂ ਹੀ ਨੋਟਸ ਲਿਆ, ਉਦੋਂ ਹੀ ਬੁਲਾਇਆ ਉਹਨੂੰ ਅਤੇ ਉਦੋਂ ਹੀ ਉਹਨੂੰ ਸੰਤੋਖ ਸਿੰਘ ਬੱਲੇ ਨੂੰ ਬੁਲਾਇਆ। ਜਦ ਨਾ ਮੇਰੀ ਬਹੁਤੀ ਤਸੱਲੀ ਹੋਈ, ਮੈਂ ਫਿਰ ਤਾਂ ਪੁਲਿਸ ਨੂੰ ਕੇਸ ਦਿੱਤਾ, ਫਿਰ ਪੁਲਿਸ ਨੇ ਵੀ ਇਸ ਗੱਲ 'ਤੇ ਵੈਰੀਫਿਕੇਸ਼ਨ ਕਰਕੇ ਸਾਰਾ ਦਿੱਤਾ।
ਹੁਣ ਜੋ ਸਿੱਧੂ ਇਹ ਗੱਲ ਕਹਿ ਰਿਹਾ ਕਿ ਉਹ court ਜਾਏਗਾ,
ਤਾਂ court ਤਾਂ ਅਸੀਂ ਵੀ ਜਾਵਾਂਗੇ, court ਤਾਂ ਜਾਵੇ ਫਿਰ ਤਾਂ ਰੌਲਾ ਹੀ ਮੁੱਕਿਆ। court ਤਾਂ ਅਸੀਂ ਵੀ ਹੁਣ ਡੈਫੇਮੇਸ਼ਨ ਦਾ ਕੇਸ ਮੈਂ ਪਾਉਣ ਲੱਗਿਆ ਅਤੇ ਹੋਰ ਵੀ ਮਤਲਬ ਸਾਰੀ ਜੋ ਕੁਛ ਉਹਨੇ ਇਹ ਝੂਠ ਬਲੇਮ ਲਾਏ ਆ, ਜੋ ਵੀ ਕ੍ਰਿਮੀਨਲ ਬਣੂਗਾ ਕੇਸ ਉਹ ਕਰਾਂਗੇ।
ਇਹ ਸਨ ਪ੍ਰੋਫੈਸਰ ਪ੍ਰੇਮ ਸਿੰਘ Chandumajra, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਪੂਰੇ ਮਾਮਲੇ ਨੂੰ ਲੈ ਕੇ ਉਹ ਖੁਦ ਜੋ ਹੈ court ਜਾਣਗੇ ਤਾਂ ਕਿ ਉਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਪਾਇਆ ਜਾਵੇ, ਕਿਉਂਕਿ ਉਹਨਾਂ ਦੇ ਅਕਸ ਨੂੰ ਖਰਾਬ ਕੀਤਾ ਗਿਆ ਔਰ ਨਾ ਹੀ ਇਹ ਉਸ ਪੂਰੇ ਮਾਮਲੇ ਜੋ ਜਿਸ ਚੀਜ਼ ਦੀ ਉਹ ਐਲੀਗੇਸ਼ਨ ਲਗਾ ਰਿਹਾ Jaspreet Sidhu ਕਿ 1 ਕਰੋੜ ਰੁਪਇਆ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਨਾਮਜ਼ਦ ਕਰਨ ਦਾ ਪੂਰੀ ਗੱਲ ਸੀਗੀ, ਉਸ ਬਾਬਤ ਕੋਈ ਗੱਲਬਾਤ ਨਹੀਂ ਹੋਈ। ਸਰਬਜੀਤ ਸਿੰਘ, ABP Sanjha, Mohali.